ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਯਾਦ ਹੋਊ ਪਿਛਲੇ ਦਿਨੀ ਅਸੀਂ ਇੱਕ ਫਿਟਨੈਸ ਨਾਲ ਸੰਬੰਧਿਤ ਇੱਕ ਵੀਡੀਓ ਲੈ ਕੇ ਆਏ। ਸਾਡੇ ਨਾਲ ਉਸ ਟਾਈਮ ਫਿਟਨੈਂਸ ਟ੍ਰਨੇਰ ਰਾਜ ਬਰਾੜ ਹਾਜ਼ਰ ਸਨ ਤੇ ਅੱਜ ਫੇਰ ਦੁਬਾਰਾ ਅਸੀਂ ਰਾਜ ਬਰਾੜ ਨਾਲ ਫਿਟਨੈਸ ਨੂੰ ਲੈ ਕੇ ਗੱਲਬਾਤ ਕਰਨ ਲੱਗੇ ਹਾਂ। ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਸਾਰਿਆਂ ਦਾ ਸਵਾਗਤ ਆ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਲਾਸਟ ਵੀਡੀਓ ਤੇ ਸਾਨੂੰ ਕਮੈਂਟ ਕੀਤੇ ਤੇ ਬਾਹਰੋਂ ਕਾਲਾਂ ਵੀ ਆਈਆਂ, ਉਹਨਾਂ ਭਰਾਵਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਹ ਬਰਾੜ ਸਾਹਿਬ, ਗੱਲ ਇਹ ਆ ਵੀ ਤੁਸੀਂ ਫਿਟਨੈਸ ਦੇ ਰੂਪ ਦੇ ਵਿੱਚ ਲੋਕਾਂ ਨੂੰ ਟ੍ਰੇਨ ਕਰਦੇ ਹੋ ਵੀ ਮਤਲਬ ਅਹ ਜਿਹੜੇ ਬੱਚੇ ਐ, ਖਾਸ ਕਰਕੇ ਜਦੋਂ ਕਿਸੇ ਗਰਾਊਂਡ ਜਾਂਦੇ ਆ ਜਾਂ ਕਿਸੇ ਜਿਮ ਜਾਂਦੇ ਆ ਤਾਂ ਵਧੀਆ ਆਪਦੀ ਉਹ ਵਰਜਿਸ਼ ਕਰਨ ਤੇ ਸਰੀਰ ਬਣਾਉਣ।
ਹਾਂਜੀ ਹਾਂਜੀ ਹਾਂਜੀ
ਤੇ ਪਰ ਕਾਰਨ ਵਿੱਚੋਂ ਇਹ ਹੈ ਵੀ ਜ- ਸਾਡੇ ਪੰਜਾਬ ਦੀ ਅਗਰ ਗੱਲਬਾਤ ਕਰੀਏ ਤਾਂ ਦੋ ਤਰ੍ਹਾਂ ਦਾ ਨਸ਼ਾ ਜਿਹੜਾ ਬਹੁਤ ਜ਼ਿਆਦਾ ਬੱਚਿਆਂ ਨੂੰ ਚੁੰਬੜਿਆ ਹੋਇਆ।
ਹਾਂਜੀ
ਇੱਕ ਤਾਂ ਉਹ ਨਸ਼ਾ ਜਿਹੜਾ ਚਿੱਟੇ ਵਰਗਾ ਨਸ਼ਾ ਤੇ ਇੱਕ ਦੂਸਰਾ ਨਸ਼ਾ ਹੈਗਾ ਫੋਨ ਦਾ ਨਸ਼ਾ।
ਹਾਂਜੀ ਹਾਂਜੀ
ਇਹ ਬੱਚਿਆਂ ਨੂੰ ਨਹੀਂ, ਸਾਰਿਆਂ ਨੂੰ ਜੁੜਿਆ ਹੋਇਆ।
ਹਾਂਜੀ
ਤੇ ਖਾਸ ਕਰਕੇ ਜੇ ਅਗਰ ਆਪਾਂ ਗੱਲ ਕਰੀਏ ਦਸ ਤੋਂ ਵੀਹ ਸਾਲ ਦੇ ਬੱਚੇ, ਬੱਚ- ਜਿਹੜੇ ਛੋਟੇ ਬੱਚੇ ਆ, ਉਹ ਲਗਾਤਾਰ ਫੋਨ ਦੇ ਦੁਆਲੇ ਰਹਿੰਦੇ ਆ ਤੇ ਗਰਾਊਂਡਾਂ ਦੇ ਵਿੱਚ ਜਾਂ ਮਤਲਬ ਆਪਦੀ ਫਿਟਨੈਸ ਨੂੰ ਲੈ ਕੇ ਉਹ ਉਹਦਾ ਧਿਆਨ ਨਹੀਂ ਦਿੰਦੇ।
ਹਾਂਜੀ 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 ਹਾਂਜੀ।
ਮੇਰਾ ਪਹਿਲਾ ਸਵਾਲ, ਥੋੜੇ ਸਮੇਂ ਦੇ ਵਿੱਚ ਆਪਾਂ ਇਹ ਗੱਲਬਾਤ ਕਰਨੀ ਹੈਗੀ ਹੈ ਤੇ ਮੈਸੇਜ ਚਾਹੀਦਾ ਤੁਹਾਡਾ ਵੀ ਛੋਟੇ ਬੱਚਿਆਂ ਨੂੰ, ਦਸ ਤੋਂ ਵੀਹ ਸਾਲ ਦੇ ਬੱਚਿਆਂ ਨੂੰ ਫਿਟਨੈਸ ਵਾਲੇ ਪਾਸੇ, ਗਰਾਊਂਡ ਵਾਲੇ ਪਾਸੇ ਕਿਵੇਂ ਲੈ ਜਾਇਆ ਜਾਵੇ?
ਬਹੁਤ ਵਧੀਆ ਸਵਾਲ ਹੈ ਜੀ ਤੁਹਾਡਾ। ਫਿਟਨੈਸ ਵਾਲੇ ਪਾਸੇ ਬੱਚਿਆਂ ਨੂੰ ਪਹਿਲਾਂ ਤਾਂ ਤੁਸੀਂ ਬੱਚਿਆਂ ਨੂੰ ਆਪਣੇ ਫਰੈਂਡ ਬਣਾਓ, ਦੋਸਤ ਬਣਾਓ। ਜਦੋਂ ਦੋਸਤ ਬਣਾਓਗੇ ਤਾਂ ਉਹ ਹਰ ਗੱਲ ਤੁਹਾਡੇ ਨਾਲ ਸ਼ੇਅਰ ਵੀ ਕਰਨਗੇ, ਤੁਹਾਡੇ ਕੋਲੇ ਵੀ ਬੈਠਣਗੇ, ਫੋਨ ਨੂੰ ਵੀ ਛੱਡਣਗੇ, ਤੁਹਾਡੀ ਰਿਸਪੈਕਟ ਵੀ ਕਰਨਗੇ। ਠੀਕ ਹੈ ਜੀ। ਜਦੋਂ ਆਪਾਂ ਬੱਚਿਆਂ ਨੂੰ ਹੌਲੀ ਹੌਲੀ ਆਪਣੇ ਦੋਸਤ ਬਣ ਜਾਣਗੇ, ਫਰੈਂਡ ਬਣ ਜਾਣਗੇ, ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਹੌਲੀ ਹੌਲੀ ਗਰਾਊਂਡ ਵਾਲੇ ਪਾਸੇ ਜਾਂ ਐਕਸਰਸਾਈਜ਼ ਵਾਲੇ ਪਾਸੇ ਲਿਜਾ ਸਕਦੇ ਹਾਂ। ਅੱਗੇ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਮਤਲਬ ਇਕੱਠੇ ਪਰਿਵਾਰ ਹੁੰਦੇ ਸੀ, ਪੰਜ ਪੰਜ ਚਾਰ ਚਾਰ ਪਰਿਵਾਰ ਇਕੱਠੇ ਹੁੰਦੇ ਸੀ, ਚਾਚੇ ਤਾਏ ਇਕੱਠੇ ਰਹਿੰਦੇ ਸੀਗੇ ਤੇ ਇੱਕ ਕਮਰਿਆਂ ਵਾਲਾ ਕਮਰਿਆਂ ਦੇ ਮੂਹਰੇ ਬਰਾਂਡਿਆ ਉੱਦਾਂ ਦੇ ਘਰ ਹੁੰਦੇ ਸੀ ਤੇ ਸਾਰੇ ਇਕੱਠੇ ਬੈਠ ਕੇ ਆਪਾਂ ਰੋਟੀ ਪਾਣੀ ਖਾਂਦੇ ਸੀ, ਗੱਲਾਂ ਬਾਤਾਂ ਕਰਦੇ ਸੀ। ਜਦੋਂ ਦਾ ਰੁਝਾਨ ਆਪਣਾ ਥੋੜ੍ਹਾ ਸ਼ੋਅ ਆਫ ਵਾਲੇ ਪਾਸੇ ਆ ਗਿਆ, ਆਪਾਂ ਕੋਠੀਆਂ ਬਣ ਗਈਆਂ, ਅਲੱਗ-ਅਲੱਗ ਰੂਮ ਬਣ ਗਏ ਤੇ ਬੱਚੇ ਅਲੱਗ-ਅਲੱਗ ਸੈਪਰੇਟ ਰੂਮਾਂ ਦੇ ਵਿੱਚ ਬੈਠਣ ਲੱਗ ਗਏ। ਹੁਣ ਜ਼ਿਆਦਾਤਰ ਕੀ ਹੈਗਾ, ਆਪਾਂ ਆਪਦੇ ਬੱਚੇ ਵੀ ਤੇ ਸਿਆਣੇ ਵੀ ਆਪਣੇ ਆਪਣੇ ਫੋਨ ਲੈ ਕੇ ਉਹਦੇ ਤੇ ਆਪਾਂ ਕੋਈ ਚੈਟ ਕਰੀ ਜਾਂਦਾ, ਕੁਛ ਦੇਖੀ ਜਾਂਦਾ ਕੋਈ, ਹੈ ਨਾ, ਕੁਛ ਵੀ ਆ, ਉਹ ਅਲੱਗ-ਅਲੱਗ ਲੱਗ ਜਾਂਦੇ ਆ। ਠੀਕ ਹੈ ਜੀ। ਬੱਚਿਆਂ ਵਾਸਤੇ ਆਪਣੇ ਕੋਲੇ ਸਮਾਂ ਨਹੀਂ ਹੈਗਾ। ਜੇ ਤੁਸੀਂ ਬੱਚਿਆਂ ਨੂੰ ਆਪਣੇ ਦੋਸਤ ਬਣਾਓਗੇ, ਆਪਣੇ ਫਰੈਂਡ ਬਣਾਓਗੇ, ਉਹ ਆਪਣੇ ਸਾਰੇ ਦਿਨ ਦੀ ਗੱਲਬਾਤ ਉਹ ਵੀ ਤੁਹਾਡੇ ਨਾਲ ਕਰਨਗੇ ਤੇ ਤੁਸੀਂ ਉਹਨਾਂ ਨੂੰ ਇੱਕ ਆਸਾਨ ਤੇ ਚੰਗੇ ਤਰੀਕੇ ਨਾਲ ਸਮਝਾ ਵੀ ਸਕਦੇ ਆ ਵੀ ਉਹਨਾਂ ਦੀ ਸਿਹਤ ਲਈ ਕੀ ਚੰਗਾ ਤੇ ਕੀ ਮਾੜਾ। ਜਦੋਂ ਉਹਨਾਂ ਨੂੰ ਚੰਗੇ ਮਾੜੇ ਦੀ ਸਮਝ ਆ ਗਈ ਤਾਂ ਉਹ ਆਟੋਮੈਟਿਕਲੀ ਗਰਾਊਂਡ ਵਾਲੇ ਪਾਸੇ ਵੀ ਆਉਣਗੇ ਤੇ ਚੰਗਾ ਖਾਣਗੇ, ਚੰਗਾ ਪੀਣਗੇ ਤੇ ਇਸ ਨਾਲ ਉਹਨਾਂ ਦੀ ਸਿਹਤ ਵੀ ਨਰੋਈ ਹੋਊਗੀ।
ਬਰਾੜ ਸਾਹਿਬ, ਗੱਲ ਇਹ ਆ ਵੀ ਜਿਵੇਂ ਤੁਸੀਂ ਦੱਸਿਆ ਹੈਗਾ ਵੀ ਉਹਨੂੰ ਅ, ਸਾਰਿਆਂ ਨੂੰ ਇਕੱਠੇ ਬੈਠ ਕੇ ਮਤਲਬ ਫੋਨ ਤੋਂ ਇਲਾਵਾ ਆਪਦੀਆਂ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ। ਇਹ ਪੁਰਾਣੇ ਸਮੇਂ ਦਾ ਜ਼ਰੂਰ ਹੁੰਦਾ ਸੀਗਾ, ਉਦੋਂ ਇੱਕ ਕੋਈ ਹਾਲ ਜਾਂ ਵੀ ਜਿਹਨੂੰ ਬਰਾਂਡਾ ਬੋਲਦੇ ਸੀ, ਉਸ ਟਾਈਮ ਲੋਕ ਇਕੱਠੇ ਬੈਠਦੇ ਸੀਗੇ, ਕੋਈ ਟੀਵੀ ਲੱਗਾ ਹੋਣਾ ਉੱਥੇ, ਨਾਲੇ ਟੀਵੀ ਵੇਖਣਾ, ਨਾਲੇ ਸਾਰਿਆਂ ਨੇ ਇਕੱਠੇ ਬੈਠ ਕੇ ਰੋਟੀ ਵੀ ਉੱਥੇ ਖਾਣੀ ਹੈ ਨਾ।
ਹਾਂਜੀ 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 ਹਾਂਜੀ
ਉਦੋਂ ਸਮਾਂ ਹੀ ਬੜਾ ਚੰਗਾ ਸੀਗਾ। ਤੇ ਉਦੋਂ ਤਾਂ ਇਹ ਚੀਜ਼ਾਂ ਵੈਸੇ ਕਹਿੰਦੇ ਨੇ ਵੀ ਫੋਨ ਦਾ ਨਸ਼ਾ ਤਾਂ ਕਿਸੇ ਵੀ ਨੂੰ ਵੀ ਹੈ ਨਹੀਂ ਸੀਗਾ ਉਸ ਟਾਈਮ, ਕਿਉਂਕਿ ਫੋਨ ਹੁੰਦੇ ਹੀ ਨਹੀਂ ਸੀ।
ਹਾਂਜੀ ਹਾਂਜੀ
ਤੇ ਜਿਹੜਾ ਹੁਣ ਚੱਕਰ ਇਹ ਹੈਗਾ ਵੀ ਆਪਾਂ ਦਸ ਸਾਲ ਦੀ ਉਮਰ ਮੈਂ ਕਿਹਾ ਵੀ ਹੁਣ ਤਾਂ ਬਹੁਤ ਛੋਟੇ ਛੋਟੇ ਬੱਚੇ ਵੀ ਫੋਨ ਲੱਭਦੇ ਫਿਰਦੇ ਆ।
ਹਾਂਜੀ ਹਾਂਜੀ
ਪਰ ਜਦੋਂ ਹੁਣ ਪੜ੍ਹਾਈਆਂ ਵੀ ਉਹਦੇ ਮੁਕਾਬਲੇ ਕਾਫੀ ਟਫ ਹੋ ਗਈਆਂ ਵੀ ਸਕੂਲਾਂ ਨੂੰ ਭੇਜਣਾ ਹੁੰਦਾ ਬੱਚਿਆਂ ਨੂੰ ਜਿਵੇਂ, ਤੇ ਮੈਨੂੰ ਇੰਝ ਲੱਗਦਾ ਹੈਗਾ ਵੀ ਬੱਚੇ ਜੇ ਅਗਰ ਵਰਜਿਸ਼ ਕਰਨ, ਜ਼ਰੂਰੀ ਨਹੀਂ ਗਾ ਵੀ ਕਿਸੇ ਗਰਾਊਂਡ ਜਾਣਾ, ਉਹਨਾਂ ਦੇ ਆਪਦੇ ਜਿਹੜੇ ਘਰਾਂ ਦੇ ਵਿੱਚ ਚੰਗੇ ਵਿਹੜੇ ਖੁੱਲ੍ਹੇ ਹੁੰਦੇ ਆ, ਉੱਥੇ ਵੀ ਉਹ ਆਪਦਾ ਘੁੰਮ ਫਿਰ ਸਕਦੇ ਆ, ਵਰਜਿਸ਼ ਕਰ ਸਕਦੇ ਆ ਜੇ ਚਾਹਣ ਤਾਂ।
ਹਾਂਜੀ ਹਾਂਜੀ ਹੂੰ
ਮਤਲਬ ਇਹ ਸ਼ਡਿਊਲ ਕਿਵੇਂ ਬਣੇ?
ਇਹ ਤੁਹਾਡੀ ਬਹੁਤ ਵਧੀਆ ਗੱਲ ਆਈ। ਪਤਾ ਕੀ ਆ, ਬੱਚੇ ਦਾ ਮਤਲਬ ਇੱਕ ਪਹਿਲਾ ਜਿਹੜਾ ਅਧਿਆਪਕ ਆ, ਮੁੱਢਲਾ ਅਧਿਆਪਕ ਆ, ਉਹਦੀ ਮਾਂ।
ਹੂੰ
ਮਾਂ ਦੇ ਫਰਜ਼ ਆ, ਪਿਓ ਦੇ ਅਲੱਗ ਚੀਜ਼ ਆ, ਮਾਂ ਦੇ ਜਿਹੜੇ ਫਰਜ਼ ਆ ਉਹਨਾਂ ਨੂੰ ਜੇ ਰਾਤ ਨੂੰ ਆਪਾਂ ਟਾਈਮ ਨਾਲ ਸੌਵਾਂਗੇ, ਫੋਨ ਤੋਂ ਛੱਡਾਂਗੇ ਫੋਨ ਨੂੰ ਹਨਾ, ਤੇ ਸੁਬਾਹ ਜਲਦੀ ਉੱਠਾਂਗੇ, ਤੇ ਮਤਲਬ ਜੇ ਬੱਚਾ ਉੱਠਣਾ, ਆਪਾਂ ਉੱਠਦੇ ਆ ਤੇ ਬੱਚੇ ਨੂੰ ਵੀ ਨਾਲ ਉਠਾਵਾਂਗੇ, ਤਾਂ ਹੌਲੀ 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 ਉਹਦਾ ਰੁਝਾਨ ਐਕਸਰਸਾਈਜ਼ ਵਾਲੇ ਪਾਸੇ ਵੀ ਆਊਗਾ ਤੇ ਸੁਬਾਹ ਜਲਦੀ ਉੱਠਣ ਦਾ ਵੀ, ਤੇ ਦੂਸਰਾ ਜਿਹੜਾ ਹੈਗਾ ਉਹ ਰਾਤ ਨੂੰ ਫੋਨ ਜਲਦੀ ਛੱਡ ਵੀ ਦਊਗਾ।
ਹੂੰ ਹੂੰ
ਠੀਕ ਆ, ਫੋਨ ਵਾਲੇ ਪਾਸਿਓਂ ਵੀ ਆਪਾਂ ਥੋੜ੍ਹਾ ਜਿਹਾ ਇੱਧਰ ਦੂਰ ਹੋ ਜਾਂਗੇ ਤੇ ਐਕਸਰਸਾਈਜ਼ ਵਾਲੇ ਪਾਸੇ ਵੀ ਆਵਾਂਗੇ। ਜੇ ਉਹਨਾਂ ਦੇ ਮਤਲਬ ਪਿਓ ਦਾ ਫਰਜ਼ ਆ ਤੇ ਮਾਂ ਦਾ ਮਾਂ ਦਾ ਮੁੱਢਲਾ ਫਰਜ਼ ਹੈ ਕਿ ਜੇ ਉਹਨਾਂ ਨੂੰ ਰਾਤ ਨੂੰ ਟਾਈਮ ਨਾਲ ਸੌਂਦੇ ਆ ਤੇ ਸੁਬਾਹ ਜਲਦੀ ਉੱਠਦੇ ਆ, ਤਾਂ ਮਤਲਬ ਸਕੂਲ ਜਾਣ ਤੋਂ ਪਹਿਲਾਂ ਉਹਨਾਂ ਕੋਲੇ ਕੁਛ ਟਾਈਮ ਸਮਾਂ ਹੋਵੇ। ਹੁਣ ਦਾ ਸਮਾਂ ਕੀ ਹੈ, ਜੋ ਬੱਚਾ ਉੱਠਦਾ ਨਾਲ ਦੀ ਨਾਲ ਮਤਲਬ ਨਹਾ ਕੇ ਧੋ ਕੇ ਤਿਆਰ ਹੋ ਕੇ ਜਲਦੀ ਨਾਲ ਸਕੂਲ ਜਾਣਾ ਹੁੰਦਾ, ਸਕੂਲੋਂ ਆ ਕੇ ਟਿਊਸ਼ਨ ਤੇ, ਠੀਕ ਹੈ, ਟਿਊਸ਼ਨ ਤੋਂ ਬਾਅਦ ਸਮਾਂ ਹੀ ਨਹੀਂ ਹੁੰਦਾ ਹੈਗਾ ਉਹਨਾਂ ਕੋਲ,
ਉਸ ਤੋਂ ਬਾਅਦ ਸਮਾਂ ਹੁੰਦਾ ਫੋਨ ਫੜਨ ਦਾ।
ਫੋਨ ਫੜਨ ਦਾ ਸਮਾਂ ਹੁੰਦਾ। ਇਹ ਥੋੜ੍ਹਾ ਜਿਹਾ ਮੈਂ ਇੱਥੇ ਇਹ ਵੀ ਗੱਲ ਕਹੂੰਗਾ, ਆਪਾਂ ਖੁਦ ਵੀ ਉਹਨਾਂ ਨੂੰ ਫੋਨ ਦਿੰਦੇ ਹਾਂ।
ਹੂੰ
ਜਦੋਂ ਬੱਚਾ ਆਪਣੇ ਕੋਲੇ ਆ ਕੇ ਬੈਠਦਾ, ਆਪਾਂ ਆਪਦੀ ਕੋਈ ਗੱਲਬਾਤ ਕਰਦੇ ਹਾਂ ਜਾਂ ਆਪਾਂ ਫੋਨ ਦੇਖੀ ਜਾਂਦੇ ਹਾਂ, ਡਿਸਟਰਬ ਹੁੰਦੇ ਹਾਂ, ਫਿਰ ਆਪਾਂ ਉਹਨੂੰ ਕਹਿੰਦੇ ਹਾਂ ਲੈ ਪੁੱਤ ਤੂੰ ਵੀ ਫੋਨ ਦੇਖ ਲੈ ਦੋ ਮਿੰਟ ਦਸ ਮਿੰਟ ਦਾ ਉਹਨਾਂ ਨੂੰ ਬਹਾਨਾ ਮਤਲਬ ਪਾਸੇ ਹੋ ਜਾਣਾ ਆਪਣੇ ਤੋਂ। ਜੇ ਉਹਨਾਂ ਨੂੰ ਆਪਾਂ ਕੋਲੇ ਬਿਠਾਵਾਂਗੇ, ਆਪਾਂ ਫੋਨ ਨਹੀਂ ਫੜਦੇ, ਤਾਂ ਆਪਾਂ ਉਹਨਾਂ ਨਾਲ ਕੋਈ ਗੱਲਬਾਤ ਕਰਾਂਗੇ ਤਾਂ ਉਹਨਾਂ ਨੂੰ ਅੱਛਾ ਵੀ ਲੱਗੂਗਾ ਤੇ ਉਹ ਆਪਣੇ ਚੰਗੇ ਨੂੰ, ਜਿਵੇਂ ਮੈਂ ਤੁਹਾਨੂੰ ਕਿਹਾ ਵੀ ਚੰਗੇ ਦੋਸਤ ਵੀ ਬਣਨਗੇ ਤੇ ਆਪਣੇ ਨੇੜੇ ਵੀ ਆਉਣਗੇ ਤੇ ਆਪਣੀ ਗੱਲਬਾਤ ਵੀ ਮੰਨਣਗੇ ਤੇ ਰਿਸਪੈਕਟ ਵੀ ਕਰਨਗੇ।
ਮਤਲਬ ਜੇ ਬੱਚਿਆਂ ਨੂੰ ਅਸੀਂ ਬਚਾਉਣਾ, ਸਭ ਤੋਂ ਮੁੱਢਲਾ ਫਰਜ਼ ਮਾਂ ਦਾ ਹੀ ਬਣਦਾ। ਜੇ ਅਗਰ ਮਾਂ ਧਿਆਨ ਦਿੰਦੀ ਹੈ ਬੱਚਿਆਂ ਵੱਲ, ਉਹਨਾਂ ਨੂੰ ਉਸੇ ਹਿਸਾਬ ਨਾਲ ਲਾਉਂਦੀ ਹੈ, ਉਹਨਾਂ ਨਾਲ ਪਿਆਰ ਵੀ ਕਰਦੀ ਹੈ, ਲਾਡ ਲਾਉਂਦੀ ਹੈਗੀ ਆ, ਝਿੜਕਦੀ ਵੀ ਹੈ, ਤੇ ਬੱਚੇ ਕਿਤੇ ਨਾ ਕਿਤੇ ਜਾ ਕੇ ਗੱਲ ਸੁਣਦੇ ਵੀ ਹੈ।
ਹਾਂਜੀ ਹਾਂਜੀ
ਪਰ ਕਾਰਨ ਵਿੱਚੋਂ ਇਹ ਵੀ ਸਭ ਤੋਂ ਵੱਡੀ ਬਿਮਾਰੀ ਜਿਹੜੀ ਨਸ਼ਾ, ਜਿਹੜਾ ਖਾਸ ਕਰਕੇ ਫੋਨ ਦਾ, ਉਹ ਹਰ ਘਰ ਦੇ ਵਿੱਚ, ਹਰ ਪਰਿਵਾਰ ਦੇ ਵਿੱਚ, ਹਰ ਬੰਦੇ ਨੂੰ ਲੱਗਿਆ ਹੋਇਆ, ਕਿਉਂਕਿ ਵੀ ਇਹ ਫੋਨ ਇੰਨਾ ਜ਼ਰੂਰੀ ਬਣਾ ਲਿਆ ਵੀ ਇੱਕ ਅੰਗ ਦੇ ਰੂਪ ਦੇ ਵਿੱਚ ਅਸੀਂ ਇਹਨੂੰ ਵਰਤੋਂ ਕਰਦੇ ਹਾਂ, ਛੱਡ ਨਹੀਂ ਸਕਦੇ।
ਹਾਂਜੀ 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 ਛੱਡ ਨਹੀਂ ਸਕਦੇ ਜੀ ਆਪਾਂ।
ਪਰ ਬੱਚਿਆਂ ਨੂੰ ਅਸੀਂ ਕਿਤੇ ਨਾ ਕਿਤੇ ਜਾ ਕੇ ਠੀਕ ਕਰ ਸਕਦੇ ਜੇ ਅਗਰ ਮਾਂ ਚਾਹੂਗੀ। ਜਿਵੇਂ ਤੁਸੀਂ ਇੱਕ ਗੱਲ ਕੀਤੀ ਵੀ ਜਦੋਂ ਕੋਈ ਗੱਲਬਾਤ ਕਰਨੀ ਆ ਜਾਂ ਕੋਈ ਫੋਨ ਆ ਗਿਆ ਤਾਂ ਜਾਂ ਕੋਈ ਹੋਰ ਬੰਦਾ ਵੀ ਕੋਲੇ ਬੈਠਾ ਗੱਲਬਾਤ ਕਰ ਰਿਹਾ ਤੇ ਬੱਚੇ ਨੂੰ ਰੋਕਣ ਵਾਸਤੇ ਉਹਨੂੰ ਫੋਨ ਫੜਾਤਾ ਵੀ ਆ ਤੂੰ ਵੇਖ ਲੈ ਜੀ ਆ ਵੀਡੀਓ, ਬੱਚਾ ਉਹ ਤੇ ਇੱਕ ਤਰ੍ਹਾਂ ਦਾ ਜੰਮ ਗਿਆ।
ਹਾਂਜੀ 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 ਹਾਂਜੀ
ਹੁਣ ਤਾਂ ਆਪਾਂ ਦਸ ਸਾਲ ਦਾ ਜ਼ਿਆਦਾ ਕਹਿੰਦਾ, ਉਦੋਂ ਘੱਟ ਉਮਰ ਦੇ ਬੱਚੇ ਆ ਜਿਹੜੇ ਛੋਟੇ ਛੋਟੇ ਬੱਚੇ ਆ, ਉਹ ਵੀ ਫੋਨ ਦਾ ਖਹਿੜਾ ਨਹੀਂ ਛੱਡਦੇ।
ਹਾਂਜੀ ਹਾਂਜੀ ਇੱਥੇ ਮੈਂ ਤੁਹਾਨੂੰ ਹੋਰ ਵੀ ਗੱਲ ਦੱਸੂਗਾ, ਕਈ ਗੱਲਾਂ ਇਹ ਧਿਆਨ ਚ ਆਈਆਂ, ਮਤਲਬ ਸਾਡੇ ਗੁਆਂਢੀ ਹੋਈ ਆ, ਸਾਡੇ ਨੇੜੇ ਆ, ਉਹਨਾਂ ਦਾ ਇੱਕ ਛੋਟਾ ਜਿਹਾ ਬੱਚਾ, ਮਤਲਬ ਚਾਰ ਪੰਜ ਚਾਰ ਕੁ ਸਾਲ ਦਾ ਹੋਣਾ, ਉਹ ਰੋਟੀ ਵੀ ਸਾਹਮਣੇ ਮਤਲਬ ਫੋਨ ਰੱਖਦੇ ਆ ਤੇ ਫੇਰ ਖਾਂਦਾ ਉਹ।
ਹੂੰ ਵੀ ਉਹਨਾਂ ਚ ਰੋਟੀ।
ਉਹਨੂੰ ਇਦਾਂ ਉਹਦਾ ਮਤਲਬ ਉਹ ਐਡਿਕਸ਼ਨ ਹੋ ਗਈ ਆ। ਪਹਿਲਾਂ ਤਾਂ ਉਹਨਾਂ ਨੇ ਵੈਸੇ ਉਹਨੂੰ ਲਾਤਾ ਵੀ ਤੂੰ ਆਹ ਗੇਮ ਦੇਖ ਲੈ, ਕਾਰਟੂਨ ਦੇਖ ਲੈ, ਤੇ ਅੱਜ ਉਹ ਪੱਕਾ ਉਹ ਤੇ ਹੋ ਗਿਆ।
ਬਿਲਕੁਲ।
ਹਾਂਜੀ,
ਇਹ ਇਹ ਕਿਤੇ ਨਾ ਕਿਤੇ ਜਾ ਕੇ ਅਸੀਂ ਵੀ ਆਪ ਜ਼ਿੰਮੇਵਾਰ ਆ, ਅਸੀਂ ਜ਼ਿੰਮੇਵਾਰ ਆ।
ਇਹ ਬਹੁਤ ਜੀ ਨਸ਼ੇ ਨਾਲੋਂ ਵੀ ਇਹ ਮਤਲਬ ਹਾਨੀਕਾਰਕ ਆਉਣ ਵਾਲੇ ਸਮੇਂ ਦੇ ਵਿੱਚ, ਮਤਲਬ ਇਹ ਨਸ਼ੇ ਜਿਹੜਾ ਚਿੱਟਾ ਹੈਗਾ, ਉਹ ਚਿੱਟੇ ਦੇ ਬਰਾਬਰ ਦੀ ਕੋਈ ਚੀਜ਼ ਇਹ ਬਣ ਜਾਣੀ ਹੈ।
ਚਿੱਟੇ ਤੋਂ ਵੀ ਮੈਨੂੰ ਲੱਗਦਾ ਇਹ ਘਾਤਕ ਸਿੱਧ ਹੋਊਗਾ, ਕਿਉਂਕਿ ਜਿਸ ਤਰ੍ਹਾਂ ਦਾ, ਕਿਉਂਕਿ ਜੇ ਤੁਸੀਂ ਬੱਚਿਆਂ ਦੇ ਛੋਟੇ ਹੁੰਦਿਆਂ ਦੇ ਨਿਗਾਹ ਤੇ ਅਸਰ ਲਗਾਤਾਰ ਪੈ ਰਿਹਾ, ਕਿਉਂਕਿ ਉਹਨਾਂ ਦੀ ਜਿਹੜੀ ਨਿਗਾਹ ਵੀਕ ਹੋ ਰਹੀ ਹੈ, ਕਿਉਂਕਿ ਫੋਨ ਜਦੋਂ ਤੁਸੀਂ ਦੇਖਦੇ, ਹੁਣ ਆਪਣਾ ਹੀ ਵੇਖ ਲਓ, ਮੈਂ ਆਪਦੀ ਗੱਲ ਹੀ ਕਰ ਲਾਂ, ਕਿਉਂਕਿ ਮੇਰਾ ਸਾਰੀ ਦਿਹਾੜੀ ਵਾਹ ਕੰਪਿਊਟਰ ਨਾਲ, ਟੈਬ ਨਾਲ ਜਾਂ ਦੋ ਕੁ ਮੈਨੂੰ ਫੋਨ ਨਾਲ ਰਹਿੰਦਾ, ਕਿਉਂਕਿ ਸਿਸਟਮ ਹੀ ਇਹੋ ਜਿਹਾ ਬਣ ਗਿਆ।
ਹਾਂਜੀ, ਘਾਤਕ ਸਿੱਧ ਹੋਣਾ। ਹਾਂਜੀ ਹਾਂਜੀ ਹਾਂਜੀ। ਫੋਨ। ਹਾਂਜੀ ਹਾਂਜੀ
ਪਰ ਮੇਰੀ ਨਿਗਾਹ ਤੇ ਅਸਰ ਪੈ ਗਿਆ, ਕਿਉਂਕਿ ਮੈਨੂੰ ਐਨਕਾਂ ਲਾਉਣੀਆਂ ਪੈ ਰਹੀਆਂ, ਕਿਉਂਕਿ ਜੇ ਮੈਂ ਐਨਕਾਂ ਲਾ ਦਿੰਦਾ ਤਾਂ ਮੈਨੂੰ ਦਿਸਦਾ ਨਹੀਂ ਕੁਝ।
ਹਾਂਜੀ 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 ਹਾਂਜੀ।
ਹੁਣ ਪ੍ਰੋਬਲਮ ਖੜੀ ਹੋ ਗਈ ਨਾ। ਪਰ ਬੱਚਿਆਂ ਦੀ ਜ਼ਿੰਮੇਵਾਰੀ ਬਣਦੀ, ਜੇ ਅਗਰ ਬੱਚੇ ਧਿਆਨ ਦੇਣ ਤਾਂ ਬੱਚੇ ਜੇ ਸੁਣਨ, ਉਹ ਮਤਲਬ ਇਸ ਤੋਂ ਛੁਟਕਾਰਾ ਪਾ ਸਕਦੇ ਆ।
ਬੱਚੇ ਬੱਚਿਆਂ ਨੂੰ ਜੇ ਆਪਾਂ ਸਮਝਾਵਾਂਗੇ ਜੀ, ਕੋਲੇ ਬਿਠਾਵਾਂਗੇ, ਉਹਨਾਂ ਨਾਲ ਕੋਈ ਗੱਲਬਾਤ ਕਰਾਂਗੇ ਤੇ ਫੇਰ ਹੀ ਸਮਝਣਗੇ। ਜਦੋਂ ਮੇਰੇ ਕੋਲੇ ਬੱਚਾ ਆਉਂਦਾ, ਮਤਲਬ ਚੱਲ ਕੇ ਆਉਂਦਾ ਆਪਣੇ ਕੋਲੇ ਬੈਠਣ ਲਈ, ਮਤਲਬ ਆਪਾਂ ਉਹਨੂੰ ਲਾਡ ਪਿਆਰ ਕਰਦੇ ਕਰਨ ਦੀ ਬਜਾਏ ਆਪਾਂ ਉਹਨੂੰ ਕੀ ਕਰਦੇ ਆ, ਜਾਂ ਬੇਟੇ ਲੈ ਫੋਨ ਲੈਣਾ, ਉਹ ਫੋਨ ਜਾ ਕੇ ਦੇਖੂਗਾ ਦਸ ਮਿੰਟ ਦੀ ਬਜਾਏ ਤੁਸੀਂ ਫੋਨ ਖੋਲ ਲਓ, ਤੁਸੀਂ ਦੋ ਮਿੰਟ ਸੋਚ ਲਓ ਵੀ ਮੈਂ ਦੋ ਤਿੰਨ ਮਿੰਟ ਫੋਨ ਦੇਖਣਾ, ਘੱਟੋ ਘੱਟ ਅੱਧਾ ਘੰਟਾ ਤਾਂ ਤੁਹਾਨੂੰ ਲੰਘ ਜਾਣਾ, ਚੀਜ਼ਾਂ ਦੇਖ ਲਿਆ, ਕਦੇ YouTube, ਕਦੇ Facebook, ਕੁਝ ਵੀ ਆ ਹਨਾ। ਉਹੀ ਉਸ ਉਹੀ ਚੀਜ਼ ਬੱਚਿਆਂ ਦੀ ਜਦੋਂ।
ਬਾਕੀ ਬਾਕੀ ਗੱਲ ਇਹ ਵੀ ਹੈ, ਗੱਲ ਇਹ ਵੀ ਹੈ ਵੀ ਜਿਹੜੀ ਜਦੋਂ ਜਦੋਂ ਫੋਨ ਖੋਲਦਾ ਉਹਦੇ ਵਿੱਚ ਬੜਾ ਗੰਦ ਮੰਦ ਵੀ ਆਉਂਦਾ।
ਹਾਂਜੀ ਹਾਂਜੀ
ਛੋਟੇ ਬੱਚੇ ਨੂੰ ਨਹੀਂ ਪਤਾ ਕਿ ਵੀ ਮੈਂ ਵੇਖ ਕੀ ਰਿਹਾ, ਬਸ ਹੁਣ ਤੇ ਇਹ ਵੀ ਇਹਦੇ ਵਿੱਚ ਕੁਝ ਚੱਲ ਰਿਹਾ, ਠੀਕ ਹੈ, ਤੇ ਉਹ ਜਿਹੜਾ ਗੰਦ ਮੰਦ ਆ ਉਹ ਮਤਲਬ ਵੀ ਕਿਤੇ ਨਾ ਕਿਤੇ ਜਾ ਕੇ ਬੱਚਿਆਂ ਦੇ ਜਿਹੜੇ ਬ੍ਰੇਨ ਤੇ ਇਫੈਕਟ।
ਹਾਂਜੀ ਹਾਂਜੀ ਹਾਂਜੀ। ਫੋਨ ਮਤਲਬ ਉਹਨੇ ਤਾਂ ਫੋਨ ਖੋਲ ਲਿਆ ਜੀ, ਉਹਨੂੰ ਬੱਚੇ ਨੂੰ ਸਮਝ ਨਹੀਂ ਹੈਗੀ ਇਸ ਬਾਰੇ ਹਨਾ ਵੀ ਕੀ ਸਾਹਮਣੇ ਚੱਲ ਰਿਹਾ। ਤੁਹਾਨੂੰ ਵੀ ਪਤਾ ਵੀ ਜਦੋਂ ਆਪਾਂ ਫੋਨ ਖੋਲਦੇ ਆ, ਮਤਲਬ ਇਦਾਂ ਦੀਆਂ ਚੀਜ਼ਾਂ ਆਉਂਦੀਆਂ, ਤੁਹਾਨੂੰ ਸਾਰਿਆਂ ਸੋਸ਼ਲ ਮੀਡੀਆ ਤੇ ਬਹੁਤ ਕੁਝ ਪਿਆ ਹੈਗਾ। ਜੇ ਆਪਾਂ ਉਹਨਾਂ ਨੂੰ ਸਮਝਾਵਾਂਗੇ ਤਾਂ ਫੇਰ ਹੀ ਉਹਨਾਂ ਨੂੰ ਪਤਾ ਲੱਗੂ। ਐਕਚੁਅਲ ਦੇ ਵਿੱਚ ਨਾ ਆਪਣੇ ਕੋਲੇ ਸਮਾਂ ਨਹੀਂ ਹੈਗਾ। ਜੇ ਆਪਾਂ ਸਮਾਂ ਆਪਦੇ ਲਈ ਤੇ ਮਤਲਬ ਬੱਚਿਆਂ ਲਈ ਕੱਢਾਂਗੇ ਤਾਂ ਫੇਰ ਹੀ ਪਤਾ ਲੱਗੂ ਉਹਨਾਂ ਨੂੰ। ਹੁਣ ਤੁਸੀਂ ਇੱਕ ਹੋਰ ਗੱਲ ਵੀ ਆਪਾਂ ਇਸ ਪੁਆਇੰਟ ਤੇ ਵੀ ਗੱਲ ਕਰਨੀ ਸੀਗੀ, ਜਿਵੇਂ ਮੰਨ ਲਓ ਮੰਨ ਲਓ ਮੈਂ ਆ, ਜੇ ਮੈਂ ਖੁਦ ਗਰਾਊਂਡ ਜਾਊਂ ਤਾਂ ਫੇਰ ਹੀ ਬੱਚੇ ਨੂੰ ਲੈ ਕੇ ਜਾਊਂ ਤੇ ਫੇਰ ਹੀ ਬੱਚੇ ਦਾ ਮਨ ਕਰੂਗਾ।
ਹੂੰ
ਜੇ ਮੈਂ ਘਰੇ ਬੈਠ ਕੇ ਮਤਲਬ ਪੈਗ ਲਾਉਣਾ ਜਾਂ ਕੁਝ ਹੋਰ ਇਦਾਂ ਦੇ ਡਰੱਗ ਕਰਨੇ, ਜਾਂ ਮੈਂ ਫੋਨ ਫੜ ਕੇ ਦੇਖੂੰ, ਤਾਂ ਫਿਰ ਬੱਚੇ ਨੇ ਵੀ ਉਹ ਚੀਜ਼ ਨੂੰ ਦੇਖ ਕੇ ਆਪਾਂ ਨੂੰ ਮਤਲਬ ਕਾਪੀ ਕਰਨਾ ਹੈ।
ਤੁਸੀਂ ਪੈਗ ਵਾਲੀ ਗੱਲ ਕੀਤੀ ਹੈ, ਪੈਗ ਵਾਲਾ ਵੀ ਮਸਲਾ ਇੱਕ ਹੈਗਾ, ਲੋਕ ਪਤਾ ਨਹੀਂ ਗੁੱਸਾ ਨਾ ਕਰ ਜਾਣ ਆਪਣੀ ਗੱਲ ਦਾ, ਕਿਉਂਕਿ ਬਹੁਤ ਬੰਦੇ ਇਹੋ ਜਿਹੇ ਹੈਗੇ ਆ ਜਿਹੜੇ ਆਪ ਘਰੇ ਬੈਠ ਕੇ ਜਦੋਂ ਕੋਈ ਪੈਗ ਪੁੱਗ ਲਾਉਂਦੇ ਆ ਜਾਂ ਕੋਈ ਰਿਸ਼ਤੇਦਾਰ ਆ ਜਾਂਦਾ, ਉਹ ਬੱਚਿਆਂ ਨੂੰ ਕਹਿੰਦੇ ਵੀ ਜਾਂ ਤੂੰ ਪਾਣੀ ਲੈ ਕੇ ਆ, ਵੀ ਤੂੰ ਫਲਾਨੀ ਚੀਜ਼ ਲੈ ਕੇ ਆ, ਤੇ ਬੱਚੇ ਉਹਨਾਂ ਦੇ ਸਾਹਮਣੇ ਜਦੋਂ ਸਾਰੀਆਂ ਚੀਜ਼ਾਂ ਇਹ ਕਰਦੇ ਹੈਗੇ ਆ ਤਾਂ ਉਹ ਉਹਨਾਂ ਦੇ ਮਾੜਾ ਅਸਰ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਇਸੇ ਕਰਕੇ ਉਹ ਬੱਚੇ ਵੀ ਕਿਤੇ ਨਾ ਜਾ ਕੇ ਇਹਨਾਂ ਚੀਜ਼ਾਂ ਨੂੰ ਲੈ ਕੇ ਮਤਲਬ ਗ੍ਰਹਿਣ ਕਰਨ ਦੀ ਕੋਸ਼ਿਸ਼ ਕਰਦੇ ਵੀ ਪਿਓ ਕੋਈ ਗੱਲ ਨਹੀਂ ਪੈਗ ਲਾਈ ਜਾਂਦਾ, ਤਾਂ ਉਹ ਜਦੋਂ ਉਹ ਪੰਦਰਾਂ ਸੋਲਾਂ ਸਾਲ ਦਾ ਹੋ ਜਾਂਦਾ ਤਾਂ ਉਹ ਵੀ ਪੈਗ ਵਾਲੇ ਪਾਸੇ ਪੈ ਜਾਂਦਾ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਕਿਸੇ ਮੈਂ ਤੁਹਾਨੂੰ ਉਹੀ ਗੱਲ ਦੱਸ ਕੇ ਨਾ, ਬੱਚੇ ਦੇ ਸਾਹਮਣੇ ਆਪਾਂ ਕੁਝ ਵੀ ਕਰਾਂਗੇ ਤਾਂ ਉਹ ਕਾਪੀ ਆਟੋਮੈਟਿਕਲੀ ਕਰੂਗਾ ਹੀ ਕਰੂਗਾ। ਜੇ ਤੁਸੀਂ ਘਰੇ ਬੈਠ ਕੇ ਪੈਗ ਲਾਉਣੇ ਆ ਤੇ ਉਹਦੇ ਤੋਂ ਪਾਣੀ ਮੰਗਾਉਣੇ ਆ ਜਾਂ ਕੋਈ ਹੋਰ ਚੀਜ਼ ਮੰਗਾਉਣੇ ਆ, ਤਾਂ ਪਤਾ ਤਾਂ ਉਹਨੂੰ ਵੀ ਲੱਗਦਾ ਹੈਗਾ ਵੀ ਆਪਾਂ ਕਾਹਦੇ ਲਈ ਜਾਂ ਕੀ ਕੁਛ ਕਾਹਦੇ, ਹਨਾ। ਜੇ ਉਹ ਗਲਤ ਚੀਜ਼ ਹੋਊ, ਜੇ ਮੰਨ ਲਓ ਤੁਸੀਂ ਕਰਨਾ ਵੀ ਹੈਗਾ ਤਾਂ ਉਹ ਸਾਹਮਣੇ ਨਹੀਂ ਚਾਹੀਦਾ ਬੱਚਿਆਂ ਨੇ, ਉਹ ਉਹਨੂੰ ਦੇਖ ਕੇ ਤਾਂ ਆਟੋਮੈਟਿਕ ਪਰਦੇ 'ਚ ਉਹ ਉਹ ਚੀਜ਼ਾਂ।
ਪਰਦੇ ਦੇ ਵਿੱਚ ਕਰਨਾ ਚਾਹੀਦਾ, ਪਰਦੇ ਜੇ ਜੇ ਲੋਕ ਨਹੀਂ ਰਹਿ ਸਕਦੇ ਮਤਲਬ ਵੀ ਉਹ ਪਰਦੇ ਚ
ਹਾਂਜੀ, ਵੀ ਜੇ ਆਪਾਂ ਮੰਨ ਲਓ ਮੈਂ ਕਰਨਾ ਹੀ ਹੈਗਾ ਤਾਂ ਫਿਰ ਬਾਹਰ ਇਦਾਂ ਦੀਆਂ ਸਾਈਟਾਂ ਬਣੀਆਂ ਹੈਗੀਆਂ, ਆਪਾਂ ਉੱਥੇ ਬੈਠ ਕੇ ਆਪਦਾ ਨਾ ਇੰਜੋਇਮੈਂਟ ਕਰਨਾ। ਜੇ ਬੱਚੇ ਦੇ ਸਾਹਮਣੇ ਆਪਾਂ ਕੁਛ ਇਦਾਂ ਦਾ ਕਰਾਂਗੇ ਤਾਂ ਉਹ ਮਜਬੂਰ ਹੈ, ਉਹ ਵੀ ਦੇਖ ਰਿਹਾ ਤੇ ਉਹਨੇ ਆਟੋਮੈਟਿਕਲੀ ਕਾਪੀ ਕਰਨਾ ਹੀ ਕਰਨਾ। ਜੇ ਉਹਨੂੰ ਗਰਾਊਂਡ ਵਾਲੇ ਪਾਸੇ ਲਾ ਲਓਗੇ ਤਾਂ ਗਰਾਊਂਡ ਵਾਲੇ ਪਾਸੇ ਆ ਜਾਊ, ਜੇ ਨਸ਼ੇ ਵਾਲੇ ਪਾਸੇ ਤਾਂ ਨਸ਼ੇ ਵਾਲੇ।
ਪਰ ਗੱਲ ਪਰ ਬਰਾੜ ਸਾਹਿਬ ਗੱਲ ਇਹ ਆ ਵੀ ਕਈ ਤਾਂ ਲੋਕ ਫੁਕਰੇ ਹੀ ਇੰਨੇ ਜ਼ਿਆਦੇ, ਉਹ ਤਾਂ ਸ਼ਰਾਬ ਪੀਂਦੇ ਦੀਆਂ ਵੀਡੀਓ ਰੀਲਾਂ ਵੀ ਪੋਸਟ ਕਰਦੇ ਆ ਵੀ ਉਹ ਕੁਝ ਚੰਗਾ ਸੁਨੇਹਾ ਨਹੀਂ ਕਰ ਸਕਦੇ, ਉਹ ਫੁਕਰਪੁਣੇ ਦੇ ਵਿੱਚ ਚੀਜ਼ਾਂ ਦਿਖਾਉਂਦੇ ਆ, ਪਰ ਉਹਦਾ ਚੀਜ਼ਾਂ ਦਾ ਜਿਹੜਾ ਇਫੈਕਟ ਹੈਗਾ ਆਮ ਲੋਕਾਂ ਦੇ ਚੀਜ਼ ਦਾ ਮਾੜਾ ਅਸਰ ਵੀ ਪੈਂਦਾ।
ਹਾਂਜੀ ਹਾਂਜੀ। ਹਾਂ, ਆਮ ਹੀ ਆਪਾਂ
ਮੇਰਾ ਖਿਆਲ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ।
ਆਮ ਆਮ ਆਪਾਂ ਇਹ ਦੇਖਦੇ ਹਾਂ, ਹੁਣ ਹਰੇਕ ਚੀਜ਼ ਦਾ ਟ੍ਰੈਂਡ ਹੋ ਗਿਆ। ਜੇ ਮਤਲਬ ਮੈਂ ਕਿਤੇ ਜਾ ਵੀ ਰਿਹਾ, ਮੈਂ ਉਹਦੀ ਵੀ ਰੀਲ ਪਾਉਣੀ ਆ। ਜੇ ਮੰਨ ਲਓ ਕਿਤੇ ਅਸੀਂ ਫੰਕਸ਼ਨ ਤੇ ਜਾਂਦੇ ਆ ਤੇ ਉੱਥੇ ਟੇਬਲ ਵੀ ਲੱਗਾ ਹੁੰਦਾ ਤੇ ਪੈਗ ਵਾਲੀਆਂ ਬੋਤਲਾਂ ਵੀ ਸਾਰਿਆਂ ਸਾਹਮਣੇ, ਉਹਦੀਆਂ ਫੋਟੋਆਂ ਵੀ ਆਪਾਂ ਪਾਉਣੇ ਤੇ ਬੱਚੇ ਉਹ ਦੇਖਦੇ ਹੀ ਆ, ਸਾਰੇ ਹੀ ਦੇਖਦੇ ਆ।
ਹੂੰ
ਇਹ ਮਤਲਬ ਇਹ ਚੀਜ਼ਾਂ ਤੋਂ ਥੋੜਾ ਜਿਹਾ ਗਰੇਜ਼ ਕਰਨਾ ਚਾਹੀਦਾ ਹੈ।
ਗਰੇਜ ਗਰੇਜ ਕਰਨ ਦੀ ਜ਼ਰੂਰਤ ਹੈਗੀ ਹੈ। ਤੇ ਬਾਕੀ ਜਿਹੜੀ ਰਹੀ ਗਰਾਊਂਡ ਦੇ ਵਿੱਚ ਜਾਣ ਦੀ, ਤੁਸੀਂ ਪਹਿਲਾਂ ਗੱਲ ਦੱਸ ਹੀ ਦਿੱਤੀ ਹੈਗੀ ਹੈ ਵੀ ਜੇ ਅਗਰ ਮਾਂ ਪਿਓ ਪਹਿਲਾਂ ਐਕਟਿਵ ਹੈ, ਆਪ ਦੇ ਬੱਚੇ ਚਾਹੁੰਦੇ ਹੈਗੇ ਵੀ ਉਹ ਸੁਬਾਹ ਸਮੇਂ ਸਿਰ ਟਾਈਮ ਸਿਰ ਉੱਠਣ, ਰਾਤ ਨੂੰ ਸ਼ਾਮ ਨਾਲ ਪੈ ਜਾਣ, ਤੇ ਸ਼ਾਇਦ ਬੱਚੇ ਨੂੰ ਪਹਿਲਾਂ ਅੱਧਾ ਘੰਟਾ ਘੰਟਾ ਹੀ ਪਹਿਲਾਂ ਉਠਾ ਲੈਣਾ ਤੇ ਉਹ ਬੱਚਾ ਘੁੰਮ ਫਿਰ ਸਕਦਾ, ਆਪਣੇ ਉਹ ਘਰ ਦੇ ਵਿੱਚ ਹੀ ਘੁੰਮ ਫਿਰ ਸਕਦਾ ਹਨਾ, ਸਮਾਂ ਮਿਲ ਜੂਗਾ ਵੀ ਉਹ ਉਹਨੂੰ ਉਹਦੇ ਨਾਲ ਗੱਲਾਂ ਬਾਤਾਂ ਉਹ ਕਰਨ ਵੀ ਤੇਰੀ ਡੀਲ ਡੋਲ ਕਿਹੋ ਜਿਹੀ ਆ, ਬਾਡੀ ਕਿਹੋ ਜਿਹੀ ਤੇਰੀ ਹੈ ਨਾ ਬੱਚੇ।
ਹਾਂਜੀ ਹਾਂਜੀ। ਸਮਾਂ ਸਮਾਂ ਮਿਲ ਜੂ ਜੀ ਉਹਨੂੰ, ਸਮਾਂ ਮਿਲ ਜੂ। ਹਾਂਜੀ, ਖਾਣ ਪੀਣ ਦਾ ਵੀ ਪਤਾ ਲੱਗਦਾ, ਤੁਸੀਂ ਉਹਨੂੰ ਦੱਸੋਗੇ ਮਤਲਬ ਆਹ ਚੀਜ਼ ਪੁੱਤ ਖਾਣੀ ਆ, ਆਹ ਚੀਜ਼ ਨਹੀਂ ਖਾਣੀ।
ਹਾਂ, ਖਾਣ ਪੀਣ ਦਾ।
ਜੇ ਤੁਹਾਡੇ ਕੋਲ ਸਮਾਂ ਨਹੀਂ ਹੈਗਾ, ਪਹਿਲੀ ਗੱਲ ਤਾਂ ਉਹੀ ਗੱਲ ਤੁਹਾਡੇ ਲਈ ਬਰਾੜ ਸਾਹਿਬ ਗੱਲ ਆ ਵੀ ਜੇ ਰਾਤ ਨੂੰ ਆਪਾਂ ਟਾਈਮ ਨਾਲ ਸੌਵਾਂਗੇ ਤਾਂ ਤਾਂ ਹੀ ਸੁਬਾਹ ਟਾਈਮ ਨਾਲ ਉੱਠਾਂਗੇ।
ਹਾਂ
ਇੱਕ ਫੋਨ ਤੋਂ ਵੀ ਨਿਜਾਤ ਮਿਲੂਗੀ ਵੀ ਫੋਨ ਛੱਡੂਗਾ ਤਾਂ ਬੱਚਾ ਸੌਂ ਜਾਊਗਾ ਤੇ ਫਿਰ ਸੁਬਾਹ ਜਲਦੀ ਉੱਠੂਗਾ। ਜੇ ਜਲਦੀ ਉੱਠੂਗਾ, ਮਤਲਬ ਗਰਾਊਂਡ ਵੀ ਨਹੀਂ ਜਾਂਦਾ, ਘਰੇ ਵੀ ਕੋਈ ਮਾੜੀ ਮੋਟੀ ਐਕਟੀਵਿਟੀ ਕਰਦਾ, ਫੇਰ ਹੀ ਪੁੱਛੂਗਾ ਵੀ ਪਾਪਾ ਮੈਂ ਇਦਾਂ ਕਰ ਰਿਹਾ, ਮੈਂ ਛੋਲੇ ਖਾਣੇ ਆ ਜਾਂ ਮੈਂ ਕੋਈ ਦਹੀਂ ਮਤਲਬ ਖਾਣਾ ਜਾਂ ਦੁੱਧ ਪੀਣਾ ਜਾਂ ਲੱਸੀ ਜਾਂ ਕੁਝ ਵੀ ਆ, ਜੋ ਕਿ ਡਰਾਈ ਫਰੂਟ ਜਾਂ ਕੁਝ ਵੀ ਇਦਾਂ ਦਾ।
ਬਰਾੜ ਸਾਹਿਬ, ਮੈਂ ਤੁਹਾਡੇ ਕੋਲ ਲਾਸਟ ਸਵਾਲ ਕਰਨਾ ਹੈਗਾ, ਸਮਾਂ ਕਾਫੀ ਹੋ ਗਿਆ, ਵੀ ਜੇ ਤੁਹਾਡੇ ਕੋਲੇ ਬੱਚੇ ਕੋਈ ਛੋਟੀ ਉਮਰ ਦੇ ਟ੍ਰੇਨਿੰਗ ਲੈਣ ਵਾਸਤੇ ਆਉਂਦੇ ਆ ਤੇ ਉਹਨਾਂ ਨੂੰ ਤੁਸੀਂ ਕਿਵੇਂ ਕਿਵੇਂ ਸਟਾਰਟ ਕੀਤਾ ਤੇ ਉਹਨਾਂ ਦਾ ਕਿਸ ਤਰ੍ਹਾਂ ਦਾ ਉਹਨਾਂ ਨੂੰ ਮਤਲਬ ਅਨੁਭਵ ਹੁੰਦਾ?
ਹਾਂਜੀ ਹਾਂਜੀ ਹਾਂਜੀ। ਜੇ ਜਿਹੜੇ ਬੱਚੇ ਹੈਗੇ, ਜਦੋਂ ਉਹਨਾਂ ਨੂੰ ਨਾ ਇੱਕ ਲਾਡ ਪਿਆਰ ਨਾਲ ਆਪਾਂ, ਮਤਲਬ ਮੇਰੇ ਕੋਲ ਸ਼ਾਮ ਦਾ ਬੈਚ ਹੈਗਾ, ਉਹਦੇ 'ਚ ਤਿੰਨ ਚਾਰ ਬੱਚੇ ਆ, ਥੋੜੇ ਜਿਹੇ ਚਲੋ ਉਹਨਾਂ ਨੂੰ ਪ੍ਰੋਬਲਮ ਹੈਗੀ ਆ, ਹੌਲੀ ਹੌਲੀ ਮਤਲਬ ਉਹਨਾਂ ਨੂੰ ਮੈਂ ਇੱਧਰ ਲੈ ਕੇ ਆ ਰਿਹਾ। ਜਦੋਂ ਉਹਨਾਂ ਨੂੰ ਸਮਝਾਵਾਂਗੇ, ਮਤਲਬ ਉਹਨਾਂ ਨੂੰ ਸਮਝ ਆ ਜੂ ਵੀ ਆਹ ਐਕਸਰਸਾਈਜ਼ ਆ ਯਾਰ ਮੇਰੇ ਲਈ, ਮੇਰੀ ਬੋਡੀ ਲਈ ਠੀਕ ਆ, ਅੱਛੀ ਆ, ਵੀ ਮੈਂ ਸਹੀ ਕਰ ਰਿਹਾ ਇਹ, ਉਹ ਆਟੋਮੈਟਿਕਲੀ ਮਤਲਬ ਇੱਧਰ। ਪਰ ਉਹਨਾਂ ਨੂੰ ਆਏ ਆ ਥੋੜਾ ਲਾਡ ਪਿਆਰ ਨਾਲ। ਜੇ ਮੰਨ ਲਓ ਹੁਣ ਚਲੋ ਜਿਮ ਵਾਲੇ ਭਰਾ ਵੀ, ਉਹ ਵੀ ਆਪਣੇ ਇੱਕ ਟ੍ਰੇਨਰ ਆਪਣੇ ਫਰੈਂਡ ਆ ਜਾਂ ਨਾ ਆਪਣੇ ਭਰਾ ਹੀ ਆ, ਪਰ ਇਹ ਚੀਜ਼ ਆ ਉਹਨਾਂ ਨੂੰ ਥੋੜਾ ਮਤਲਬ ਪਰਸਨਲ ਸਮਾਂ ਦੇਣਾ ਪੈਂਦਾ। ਜਿਹੜੇ ਛੋਟੇ ਬੱਚੇ ਆ, ਮਤਲਬ ਉਹਨਾਂ ਪਰ ਲੱਗ ਜਾਂਦੇ ਆ ਹੌਲੀ ਹੌਲੀ, ਥੋੜਾ ਟਾਈਮ ਲੱਗਦਾ।
ਮਤਲਬ ਉਹ ਲੱਗ ਜਾਂਦੇ ਆ, ਤੁਸੀਂ ਦੱਸਿਆ ਨਾ ਇੱਕ ਵਾਰ ਪਹਿਲਾਂ ਤੁਹਾਡੇ ਕੋਲੇ ਕੋਈ ਇੱਕ ਦੋ ਬੱਚੇ ਸੀਗੇ ਵੀ ਜਿਨ੍ਹਾਂ ਨੂੰ ਤੁਸੀਂ ਬੜੇ ਥੋੜੇ ਸਮੇਂ ਦੇ ਵਿੱਚ ਹੀ ਮਤਲਬ ਟ੍ਰੇਨ ਵੀ ਕਰ ਲਿਆ ਤੇ ਉਹ ਖੇਡ ਵਾਲੇ ਪਾਸੇ ਵੀ ਪਏ ਹਨਾ।
ਹਾਂਜੀ, ਜਦੋਂ ਬੱਚਿਆਂ ਨੂੰ ਜੀ ਜਦੋਂ ਆਪਾਂ ਮਤਲਬ ਲਾਡ ਪਿਆਰ ਨਾਲ ਬੁਲਾਵਾਂਗੇ ਤਾਂ ਜਦੋਂ ਤੁਹਾਡੇ ਨਾਲ ਉਹਨਾਂ ਦੀ ਅਟੈਚਮੈਂਟ ਹੋ ਜਾਂਦੀ ਹੈ, ਉਹ ਤੁਹਾਡੀ ਰਿਸਪੈਕਟ ਵੀ ਕਰਦੇ ਆ, ਹਨਾ। ਜਦੋਂ ਤੁਹਾਡੀ ਰਿਸਪੈਕਟ ਕਰਨਾ, ਤੁਸੀਂ ਹਰੇਕ ਚੀਜ਼ ਉਹਨੂੰ ਦੱਸੋਗੇ ਵੀ ਆਹ ਚੰਗੀ ਆ, ਆਪਣੇ ਵੀ ਮਤਲਬ ਬੱਚੇ ਆਪਦੇ ਬੱਚਿਆਂ ਵਰਗੇ ਹੀ ਆ। ਜਿਹੜੇ ਛੋਟਾ ਬੱਚਾ ਉਹਨੂੰ ਤੁਸੀਂ ਆਪਦੇ ਬੱਚਿਆਂ ਵਰਗਾ ਸਮਝ ਕੇ ਉਹਨੂੰ ਟ੍ਰੇਨ ਕਰੋਗੇ ਤਾਂ ਉਹ ਜਲਦੀ ਸਮਝ ਜਾਊਗਾ ਵੀ ਕੀ।
ਤੁਸੀਂ ਮਤਲਬ ਬੱਚਿਆਂ ਦੇ ਵਿੱਚ ਨਾਲ ਲੈ ਰਹੇ ਹੋ,
ਹਾਂਜੀ ਹਾਂਜੀ, ਉਹ ਜਿਹੜੇ ਮਤਲਬ
ਟਾਈਮਿੰਗ ਕੀ ਰੱਖੀ ਤੁਸੀਂ ਵੈਸੇ? ਕਿਉਂਕਿ ਜੋ ਬੱਚੇ ਨੂੰ ਸਕੂਲ ਵੀ ਜਾਣਾ ਹੁੰਦਾ, ਕੋਈ ਟਾਈਮਿੰਗ ਕੀ ਆ?
ਉਹਦੀ ਜੀ ਜਿਹੜਾ ਹੁਣ ਮੇਰੇ ਕੋਲੇ ਦੋ ਬੈਚ ਬੱਚਿਆਂ ਦੇ ਚੱਲਦੇ, ਉਹ ਸ਼ਾਮ ਦੇ ਆ, ਈਵਨਿੰਗ ਟਾਈਮ ਅਸੀਂ ਕਰਦੇ ਹੈਗੇ ਆ, ਮਤਲਬ ਛੇ ਤੋਂ ਸੱਤ ਦਾ ਟਾਈਮ ਆ। ਹਾਂ ਹਾਂਜੀ ਹਾਂ, ਛੇ ਤੋਂ ਸੱਤ ਦਾ ਟਾਈਮ ਆ।
ਇੱਕ ਘੰਟਾ ਲਾਉਣੇ ਤੁਸੀਂ
ਉਹ ਤੇ ਜਿਹੜੇ ਬੱਚੇ ਆ ਜਿਹੜੇ ਆ ਰਹੇ ਆ, ਮਤਲਬ ਉਹਨਾਂ ਨੂੰ ਡਿਸੀਜ਼ ਮਤਲਬ ਕੋਈ ਨਾ ਕੋਈ ਪ੍ਰੋਬਲਮ ਆ, ਕਿਸੇ ਨੂੰ ਲੈਗ ਦੀ ਪ੍ਰੋਬਲਮ ਆ ਜਾਂ ਮਤਲਬ ਇੱਕ ਦਾ ਆਪਰੇਟ ਵੀ ਕਰਵਾਇਆ ਹੋਇਆ ਨਾ, ਚਲੋ ਹੋ ਜਾਂਦਾ ਬੱਚਿਆਂ ਨੂੰ ਕਈ ਵਾਰੀ, ਪਰ ਜੇ ਉਹਨਾਂ ਨੂੰ ਆਪਾਂ ਪਿਆਰ ਨਾਲ ਸਮਝਾਵਾਂਗੇ ਤੇ ਉਹ ਮੰਨ ਜਾਂਦੇ ਆ, ਉਹ ਤੁਹਾਡੇ ਨਾਲ ਮਤਲਬ ਅਟੈਚਮੈਂਟ ਵੀ ਕਰ ਲੈਂਦੇ, ਮੋਹ ਪਿਆਰ ਵੀ ਰੱਖਦੇ ਆ।
ਤਾਂ ਮੰਨ ਗਏ। ਬਿਲਕੁਲ ਜੀ। ਦੋਸਤੋ, ਕਿਉਂਕਿ ਅਸੀਂ ਨਾ ਵੱਖਰਾ ਪ੍ਰੋਗਰਾਮ ਇਸ ਕਰਕੇ ਲੈ ਕੇ ਆ ਰਹੇ ਹਾਂ ਵੀ ਚਲੋ ਕੋਈ ਜੇ ਅਗਰ ਸਾਡੇ ਬੱਚੇ ਸਾਨੂੰ ਦੇਖਦੇ ਆ ਤਾਂ ਸ਼ਾਇਦ ਉਹ ਵੀ ਇਸ ਪਾਸੇ ਜਾਣ, ਕਿਉਂਕਿ ਮੈਂ ਬਕਾਇਦਾ ਟ੍ਰੇਨਰ ਨੂੰ ਮੈਂ ਸਪੈਸ਼ਲੀ ਬੁਲਾਉਣਾ ਵੀ ਤੁਸੀਂ ਕੋਈ ਨਾ ਕੋਈ ਗੱਲਬਾਤ ਦੱਸ ਦਿਓ, ਕਿਉਂਕਿ ਇੱਕ ਰਫਲੀ ਗੱਲਬਾਤ ਆ, ਕਹਿੰਦੇ ਆਮ ਆਪਾਂ ਜਦੋਂ ਬੈਠਦੇ ਹਾਂ ਗੱਲਾਂ ਬਾਤਾਂ ਕਰਦੇ ਹਾਂ ਉਹੋ ਜਿਹੀ ਗੱਲਬਾਤ ਹੀ ਆ। ਜਿਹੜੇ ਬੱਚੇ ਵੀ ਅਗਰ ਸੁਣਦੇ ਹੈਗੇ ਤਾਂ ਤੁਸੀਂ ਸੁਬਾਹ ਉੱਠੋ ਜਾਂ ਸ਼ਾਮ ਨੂੰ ਜਦੋਂ ਵੀ ਤੁਹਾਨੂੰ ਸਮਾਂ ਲੱਗਦਾ ਤਾਂ ਜ਼ਰੂਰ ਤੁਸੀਂ ਆਪਣੀ ਵਰਜਿਸ਼ ਆ ਜਿਹੜੀ ਕਰਿਆ ਕਰੋ, ਕਿਉਂਕਿ ਜਿਹੜੀ ਆਪਾਂ ਦੇਖਦੇ ਹਾਂ ਬਾਡੀਆਂ ਡੀਲ ਡੋਲ ਦੇਖਦੇ ਹਾਂ ਕਿ ਖਿਡਾਰੀਆਂ ਦੀਆਂ, ਉਹ ਇਸੇ ਕਰਕੇ ਬਣਦੀਆਂ ਕਿਉਂਕਿ ਉਹਨਾਂ ਨੇ ਪਹਿਲਾਂ ਆਪ ਵਰਜਿਸ਼ ਕਰਦੇ ਰਹੇ ਹੈਗੇ ਆ। ਦੂਸਰੀ ਬੇਨਤੀ ਸਾਡੀ ਜਿਹੜੇ ਮਾਂ ਪਿਓ ਹੈਗੇ ਆ ਜਿਨ੍ਹਾਂ ਦੇ ਬੱਚੇ ਛੋਟੇ ਆ, ਮਤਲਬ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਜਿਹੜੀ ਫੋਨ ਦਾ ਜਿਹੜੀ ਨਸ਼ਾ ਹੈਗਾ ਇਹਨੂੰ ਥੋੜ੍ਹਾ ਜਿਹਾ ਘਟਾਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਜਿਹੜੇ ਬੱਚੇ ਵੀ ਅਗਾਂਹ ਅੱਗੇ ਜਾ ਕੇ ਤੰਦਰੁਸਤ ਸਿਹਤਮੰਦ ਹੋਣ ਤੇ ਉਹ ਕੋਈ ਆਪ ਤੁਹਾਡਾ ਨਾਮ ਜਿਹੜਾ ਰੋਸ਼ਨ ਕਰ ਸਕਦੇ ਹੈਗੇ ਆ। ਤੇ ਸੁਬਾਹ ਕੋਸ਼ਿਸ਼ ਕਰੋ ਵੀ ਜਲਦੀ ਉੱਠ ਕੇ ਜੇ ਅਗਰ ਤੁਸੀਂ ਆਪਦੇ ਬੱਚਿਆਂ ਨੂੰ ਨਾਲ ਹੀ ਉਠਾ ਲੈਂਦੇ ਹੈਗੇ ਆ ਤਾਂ ਬਿਲਕੁਲ ਕਿਤੇ ਨਾ ਕਿਤੇ ਗਰਾਊਂਡ ਦੇ ਵਿੱਚ ਵੀ ਉਹ ਜਾ ਸਕਦੇ ਆ। ਅਸੀਂ ਛੋਟੀ ਜਿਹੀ ਇਹ ਇੱਕ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਤੁਸੀਂ ਕਿਸ ਤਰ੍ਹਾਂ ਦਾ ਮਤਲਬ ਇਸ ਨੂੰ ਚੰਗਾ ਸਮਝਦੇ ਜਾਂ ਮਾੜਾ ਪਤਾ ਨਹੀਂ, ਪਰ ਜੇ ਸਾਨੂੰ ਕੁਛ ਸੁਝਾਅ ਦੇਣਾ ਸਾਨੂੰ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਭਾਵੇਂ ਜਿਸ ਤਰ੍ਹਾਂ ਦਾ ਮਰਜ਼ੀ ਹੋਵੇ ਜ਼ਰੂਰ ਕਰਿਓ, ਕਿਉਂਕਿ ਅਸੀਂ ਅੱਗੇ ਹੋਰ ਸਿੱਖਣ ਦੀ ਅਸੀਂ ਕੋਸ਼ਿਸ਼ ਕਰਾਂਗੇ।
ਲਾਸਟ ਵੀਡੀਓ ਦੇ ਵਿੱਚ ਵੀ ਬਰਾੜ ਸਾਹਿਬ ਮਤਲਬ ਵਧੀਆ ਰਿਸਪੌਂਸ ਸੀਗਾ, ਵਧੀਆ ਕਮੈਂਟ ਵੀ ਕੀਤੇ ਆ, ਬਾਹਰੋਂ ਕਾਲਾਂ ਵੀ, ਮਤਲਬ ਉਹ ਚਾਹੁੰਦੇ ਆ ਵੀ ਇਦਾਂ ਦੇ ਪ੍ਰੋਗਰਾਮ ਆਪਾਂ ਨੂੰ ਆਪਾਂ ਦਈਏ ਤਾਂ ਮਤਲਬ ਚੰਗੀ ਸਿਹਤ ਮਿਲੇ।
ਚਲੋ ਮੇਰੀ ਕੋਸ਼ਿਸ਼ ਹੈਗੀ ਆ ਵੀ ਜੇ ਅਗਰ ਅਸੀਂ ਕੋਈ ਚੰਗਾ ਕਰ ਲਈਏ ਸਾਡੇ ਸਮਾਜ ਲਈ ਜਾਂ ਸਾਡੇ ਬੱਚਿਆਂ ਲਈ, ਖਾਸ ਕਰਕੇ ਕੋਈ ਬੱਚਿਆਂ ਨੂੰ ਲੈ ਕੇ ਜਿਹੜਾ ਸਾਰਾ ਸਾਰੇ ਲੋਕ ਹੀ ਬੜੇ ਇਸ ਟਾਈਮ ਫਿਕਰਮੰਦ ਕਹਿ ਸਕਦੇ ਆ, ਕਿਉਂਕਿ ਇੱਕ ਚਿੱਟੇ ਦੀ ਜਿਹੜੀ ਬਿਮਾਰੀ ਹੈ, ਚਿੱਟੇ ਦਾ ਜਿਹੜਾ ਇਸ ਤਰ੍ਹਾਂ ਰੋਗ ਆ ਪੂਰੇ ਪੰਜਾਬ 'ਚ ਫੈਲਿਆ, ਬੱਚਿਆਂ ਨੂੰ ਬਚਾਉਣ ਵਾਸਤੇ ਹਰ ਬੰਦੇ ਦੀ ਕੋਸ਼ਿਸ਼ ਹੈਗੀ ਆ ਤੇ ਮਾਂ ਪਿਓ ਦੀ ਬਹੁਤ ਜ਼ਿੰਮੇਵਾਰੀ ਬਣਦੀ ਆ ਤੇ ਖਾਸ ਕਰਕੇ ਮਾਂ ਦੀ ਜ਼ਿੰਮੇਵਾਰੀ ਬਹੁਤ ਬਣਦੀ ਹੈਗੀ ਆ।
ਇੱਕ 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 ਲਾਸਟ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਆਉਣ ਵਾਲੇ ਸਮੇਂ ਦੇ ਵਿੱਚ ਚੀਜ਼ ਹੀ ਇਹ ਬਰਾੜ ਸਾਹਿਬ ਬਣ ਜਾਣੀ ਹੈ, ਜੇ ਤੁਸੀਂ ਬੱਚਿਆਂ ਨੂੰ ਬਚਾ ਲਿਆ ਤਾਂ ਤੁਸੀਂ ਅਮੀਰ ਆ।
ਅਮੀਰ ਹੈ ਬਿਲਕੁਲ, ਪੈਸੇ ਨਾਲੋਂ ਤੁਸੀਂ ਅਮੀਰ ਨਹੀਂ ਹੋ ਸਕਦੇ, ਜੇ ਤੁਸੀਂ ਆਪਣੇ ਬੱਚਿਆਂ ਨੂੰ ਬਚਾ ਲਿਆ ਤਾਂ ਬਹੁਤ ਅਮੀਰ ਹੈ। ਤੇ ਜਿਹੜਾ ਫੋਨ ਦਾ ਨਸ਼ਾ, ਇਹ ਤੋਂ ਵੀ ਆਪ ਨੂੰ ਬਚਣ ਦੀ ਜ਼ਰੂਰਤ ਹੈਗੀ ਆ। ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਸ਼ਾਇਦ ਇਹਦੀਆਂ ਕਲਾਸਾਂ ਵੀ ਕਈ ਥਾਈਂ ਸਟਾਰਟ ਹੋਈਆਂ ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹੈਗੇ ਵੀ ਫੋਨ ਤੋਂ ਵੀ ਜ਼ਰੂਰ ਬਚੋ ਤਾਂ ਕਿ ਜਿਹੜਾ ਘਰ ਦੇ ਵਿੱਚ ਤੁਸੀਂ ਜਿਹੜੇ ਵੱਖਰੇ ਵੱਖਰੇ ਕਮਰੇ ਜਾ ਕੇ ਆਪਾਂ ਕੋਠੀਆਂ ਜ਼ਰੂਰ ਬਣਾ ਲੈਂਦੇ ਆ ਤੇ ਵੱਖਰੇ ਵੱਖਰੇ ਕਮਰੇ ਬਣੇ ਤੇ ਹਰ ਬੱਚਾ ਆਪ ਆਪਣੇ ਕਮਰੇ 'ਚ ਵੜ ਜਾਂਦਾ ਤੇ ਫੋਨ ਤੇ ਉਹ ਲੱਗ ਜਾਂਦਾ ਤੇ ਉਹ ਨੇੜੇ ਹੁੰਦੇ ਨੇੜੇ ਹੁੰਦਿਆਂ ਵੀ ਆਪਾਂ ਦੂਰ ਆ ਜਿਹੜਾ ਆਪਣੇ ਬੱਚਿਆਂ ਤੋਂ ਹੁੰਦੇ ਆ।
ਹਾਂਜੀ ਹਾਂਜੀ ਸਮਾਂ ਦਿਓ ਬੱਚਿਆਂ ਨੂੰ।
ਉਮੀਦ ਕਰਦੇ ਸਾਡੀ ਤੁਸੀਂ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ